Ludhiana ਵਿੱਚ ਸੜਕ ਹਾਦਸੇ ਦੌਰਾਨ hotel ਮਾਲਕ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਟਰੱਕ ਨਾਲ ਟਕਰਾਈ ਕਾਰ ਅਤੇ ਲੀਵਰ ਫਟਣ ਦੇ ਨਾਲ ਮੌਤ ਹੋ ਗਈ ਹੈ। ਚਾਰ ਸਾਲ ਪਹਿਲਾਂ ਜਲੰਧਰ ਹੀ ਸ਼ਿਫਟ ਹੋਇਆ ਸੀ। ਸੋ ਪੰਜਾਬ ਦੇ Ludhiana ਵਿੱਚ ਫਿਰੋਜ਼ਪੁਰ ਰੋਡ ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਐਕਸੀਡੈਂਟ ਵਿੱਚ ਇੱਕ ਹੋਟਲ ਦੇ ਮਾਲਕ ਦੀ ਮੌਤ ਹੋ ਗਈ ਹੈ। ਕਿਸੇ ਦੋਸਤ ਦੀ ਪਾਰਟੀ ਤੋਂ ਵਾਪਸ ਆਪਣੇ ਹੋਟਲ ਜਾ ਰਿਹਾ ਸੀ, ਡੀਐਮਸੀ ਨਜ਼ਦੀਕ ਉੱਥੋਂ ਆ ਰਿਹਾ ਸੀ। ਅਚਾਨਕ ਹੀ ਅੰਸਲ ਪਲਾਜ਼ਾ ਦੇ ਸਾਹਮਣੇ ਕੱਟ ਤੇ ਉਸ ਦੀ ਕਾਰ ਹੈ ਜਿਹੜੀ ਟਰੱਕ ਨਾਲ ਟਕਰਾ ਗਈ। ਗੱਡੀ ਦੀ ਸਪੀਡ ਜ਼ਿਆਦਾ ਹੋਣ ਕਾਰਨ ਗੱਡੀ ਦਾ ਸੰਤੁਲਨ ਨਹੀਂ ਸੰਭਲ ਸਕਿਆ। ਹਾਦਸੇ ਵਿੱਚ ਕਾਰ ਚਾਲਕ ਦੇ ਲੀਵਰ ਤੇ ਜ਼ਿਆਦਾ ਚੋਟਾਂ ਲੱਗੀਆਂ ਨੇ। ਲੀਵਰ ਫਟ ਜਾਣ ਕਾਰਨ ਹੀ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਹੋਟਲ ਮਾਲਕ ਦਾ ਨਾਮ ਰਾਜਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ।
ਪ੍ਰੀਤ ਸਿੰਘ।
ਅੱਛਾ, ਤੇ ਭਾਜੀ ਕੀ ਹੋਇਆ ਕੀ ਆ, ਸਿਵਲ ਹਸਪੀਟਲ ਪਹੁੰਚੇ ਹੋ?
ਇਹ ਮੇਰੇ ਮਾਮਾ ਜੀ ਦਾ ਬੇਟਾ ਸੀਗਾ ਜੀ, ਇਹਦਾ ਨਾਂ ਰਾਜਨਪ੍ਰੀਤ।
ਕੀ ਨਾਮ ਹੈ? ਅੱਛਾ।
ਇਹ ਕੋਈ ਪਾਰਟੀ, ਇਹਦਾ ਹੋਟਲ ਆ ਲੁਧਿਆਣੇ, ਇਹਦੇ ਦੋਸਤ ਨੇ ਕਿਸੇ ਨੇ ਪਾਰਟੀ ਆਰਗੇਨਾਈਜ਼ ਕੀਤੀ ਸੀ ਸਾਊਥ ਸਿਟੀ।
ਤੇ ਕੱਲ੍ਹ ਰਾਤੀ?
ਹਾਂਜੀ, ਕੱਲ੍ਹ ਰਾਤ।
ਅੱਛਾ।
ਤੇ ਉੱਥੋਂ ਇਹ ਆਪਣੇ ਵਾਪਸ ਹੋਟਲ ਡੀਐਮਸੀ ਦੀ ਅਗਲੇ ਪਾਸੇ ਇਹਨਾਂ ਦਾ ਹੋਟਲ ਆ ਆਰ, ਉੱਥੇ ਆ ਰਿਹਾ ਸੀਗਾ।
ਠੀਕ ਹੈ।
ਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਕਿੱਦਾਂ ਆਨਸਰ ਪਲਾਜ਼ਾ ਵਾਲਾ ਮਲਹਾਰ ਚੌਂਕ ਵੱਜਦਾ ਉਹ, ਉੱਥੇ ਟਰੱਕ ਕ੍ਰੋਸ ਕਰ ਰਿਹਾ ਸੀ, ਉਹਦੇ ਪਿੱਛੇ ਜਾ ਕੇ ਗੱਡੀ ਲੱਗ ਗਈ, ਪੋਲੋ ਕਾਰ।
ਜੀ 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 ਜੀ। ਅੱਛਾ, ਤੇ
ਤੇ ਸਾਨੂੰ ਤਾਂ ਡੀਐਮਸੀ 'ਚੋਂ ਹੀ ਕਾਲ ਆਈ ਆ ਵੀ ਐਵੇਂ ਕਰਕੇ ਤੁਹਾਡਾ ਮੁੰਡਾ ਐਕਸਪਾਇਰ ਹੋ ਗਿਆ ਤੇ ਤੁਸੀਂ ਇੱਥੇ ਪਹੁੰਚੋ।
ਐਕਸਪਾਇਰ ਹੋ ਗਿਆ। ਤੇ ਅ, ਕਿੰਨੇ ਕੁ ਸਾਲਾਂ ਦੀ ਇਹਦੀ ਉਮਰ ਸੀ ਮੁੰਡੇ?
ਇਹਦੀ ਤੀਹ ਕੁ ਸਾਲ ਦੀ ਉਮਰ ਸੀਗੀ ਜੀ ਹਜੇ।
ਤੇ ਮੈਰਿਡ ਸੀ?
ਹਾਂਜੀ, ਮੈਰਿਡ ਸੀਗਾ।
ਕਿੰਨੇ ਬੱਚੇ ਵਗੈਰਾ ਹੈ?
ਦੋ ਬੱਚੇ ਆ ਜੀ, ਦੋਨੇ ਬੇਟੀਆਂ, ਇੱਕ ਅੱਠ ਮਹੀਨਿਆਂ ਦੀ, ਇੱਕ ਤਿੰਨ ਸਾਲ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।